ਆਪਣੀ ਸਰਗਰਮੀ ਹੈ, ਐਕਟੀਵਿਟੀਜ਼ ਆਪਣੀਆਂ ਵਧਾ ਦਿੱਤੀਆਂ ਨੇ। ਦੱਸਦੇ ਕਿ ਲਗਾਤਾਰ ਅੱਜ ਦੂਜੇ ਦਿਨ Gidderbaha 'ਚ ਨੇ ਸੁਖਬੀਰ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ Gidderbaha ਦਾ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਕੱਲ ਵੀ ਸੁਖਬੀਰ ਸਿੰਘ ਬਾਦਲ ਨੇ Gidderbaha ਦੇ ਪਿੰਡਾਂ ਦਾ ਦੌਰਾ ਕੀਤਾ ਸੀ। ਦੱਸ ਕੇ ਬਾਦਲ ਪਰਿਵਾਰ ਦੀ ਸੀਟ ਰਹੀ ਹੈ Gidderbaha ਤੇ Gidderbaha ਤੋਂ ਪੰਜ ਵਾਰ ਵਿਧਾਇਕ ਰਹੇ ਨੇ ਸਾਬਕਾ ਸੀਐਮ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਜ਼ਿਕਰਯੋਗ ਹੈ ਕਿ Gidderbaha ਸਣੇ ਪੰਜਾਬ ਦੀਆਂ ਚਾਰ ਸੀਟਾਂ ਤੇ ਬਾਈ ਇਲੈਕਸ਼ਨ ਜ਼ਿਮਨੀ ਚੋਣਾਂ ਹੋਣੀਆਂ ਨੇ। ਪਹਿਲਾਂ ਕਿਆਸ ਲਗਾਏ ਜਾ ਰਹੇ ਸੀ ਕਿ ਜਦੋਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਰਿਆਣਾ ਤੇ ਜੰਮੂ ਕਸ਼ਮੀਰ ਦੀ ਇਲੈਕਸ਼ਨ ਦਾ, ਅਸੈਂਬਲੀ ਇਲੈਕਸ਼ਨ ਦਾ ਐਲਾਨ ਕੀਤਾ ਗਿਆ, ਉਸ ਦੇ ਨਾਲ ਹੀ ਜੋ ਪੰਜਾਬ 'ਚ ਚਾਰ ਬਾਈ ਇਲੈਕਸ਼ਨ ਹੋਣੇ ਨੇ ਵਿਧਾਨ ਸਭਾ ਸੀਟਾਂ ਤੇ, ਉਸ ਦਾ ਵੀ ਐਲਾਨ ਕੀਤਾ ਜਾਏਗਾ, ਪਰ ਉਸ ਦਾ ਐਲਾਨ ਨਹੀਂ ਕੀਤਾ ਗਿਆ। ਪਰ ਆ ਜ਼ਰੂਰ ਕਲੀਅਰ ਕਰ ਦਿੱਤਾ ਗਿਆ ਹੈ ਕਿ ਛੇ ਮਹੀਨੇ ਦੇ ਅੰਦਰ ਅੰਦਰ ਹੀ ਬਾਈ ਇਲੈਕਸ਼ਨ ਕਰਵਾਈਆਂ ਜਾਣਗੀਆਂ, ਪਰ ਹਾਲੇ ਚੋਣ ਕਮਿਸ਼ਨ ਦੇ ਵੱਲੋਂ ਜ਼ਿਮਨੀ ਚੋਣਾਂ ਦਾ ਐਲਾਨ ਨਹੀਂ ਕੀਤਾ। ਦੱਸਦੇ ਕਿ ਕੱਲ Gidderbaha ਦੌਰੇ ਤੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਫੇਸਬੁੱਕ ਤੇ ਲਿਖਿਆ ਸੀ ਕਿ Gidderbaha ਮੇਰਾ ਪਰਿਵਾਰਕ ਹਲਕਾ ਹੈ ਅਤੇ ਇੱਥੋਂ ਦੇ ਵਸਨੀਕ ਮੇਰੇ ਪਰਿਵਾਰ ਦਾ ਅਹਿਮ ਹਿੱਸਾ ਨੇ। ਤੇ ਕੱਲ ਦੀਆਂ ਤਸਵੀਰਾਂ ਤੁਹਾਨੂੰ ਵਿਖਾਣੇ ਜੋ ਕਿ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ Gidderbaha ਦੇ ਪਿੰਡਾਂ ਦਾ ਦੌਰਾ ਕੀਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਵਿਨੇਸ਼ ਫੋਨ ਲਾਈਨ ਤੇ ਜੁੜੇ ਹੋਏ ਨੇ। ਵਿਨੇਸ਼, ਕਹਿ ਸਕਦੇ ਕਿ ਆਉਣ ਵਾਲੀਆਂ ਜ਼ਿਮਨੀ ਚੋਣਾਂ 'ਚ ਸੁਖਬੀਰ ਸਿੰਘ ਬਾਦਲ ਸਾਨੂੰ ਬਾਈ ਇਲੈਕਸ਼ਨ ਲੜਦੇ ਹੋਏ ਵੇਖੇ ਜਾ ਸਕਦੇ ਨੇ ਤੇ Gidderbaha ਦੀ ਸੀਟ ਇੱਕ ਹੌਟ ਸੀਟ ਬਣ ਸਕਦੀ ਹੈ?
ਸਰਬਜੋਤ, ਦੇਖੋ ਕਿ ਜਿਹੜਾ ਜਦੋਂ ਤੋਂ Gidderbaha ਸੀਟ ਖਾਲੀ ਹੋਈ ਹੈ, ਉਦੋਂ ਤੋਂ ਵੀ ਚਰਚਾ ਦਾ ਬਾਜ਼ਾਰ ਗਰਮ ਹੈ ਕਿ ਕੀ ਸੁਖਬੀਰ ਸਿੰਘ ਬਾਦਲ Gidderbaha ਤੋਂ ਜਿਮਨੀ ਚੋਣ ਲੜਨਗੇ। ਜਿਹੜੇ ਸਾਡੇ ਸੋਰਸਸ ਦੱਸ ਰਹੇ ਆ ਕਿ ਉਹ Akali Dal ਵਿੱਚ ਵੀ ਇਸ ਚੀਜ਼ ਦੀ ਡਿਮਾਂਡ ਉੱਠੀ ਹੋਈ ਹੈ। Akali Dal ਦੇ ਜਿਹੜੇ ਵਰਕਰ ਹੈ, Akali Dal ਦੇ ਜਿਹੜੇ ਕੈਡਰ ਹੈ ਉਸ ਬੈਲਟ ਦਾ, ਉਹ ਇਸ ਗੱਲ ਦੀ ਚਰਚਾਵਾਂ ਕਰ ਰਹੇ ਆ ਕਿ ਕੀ Gidderbaha ਤੋਂ ਸੁਖਬੀਰ ਸਿੰਘ ਬਾਦਲ ਨੂੰ ਚੋਣ ਲੜਨੀ ਚਾਹੀਦੀ ਹੈ। ਉਸ ਦੇ ਪਿੱਛੇ ਦੋ ਕਾਰਨ ਹੈ। ਇੱਕ ਤਾਂ ਜਿਹੜੀ Gidderbaha ਹੈ ਕਿ ਬਾਦਲ ਪਰਿਵਾਰ ਦੀ ਪੁਸ਼ਤੈਨੀ ਸੀਟ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ ਇੱਥੋਂ ਪੰਜ ਵਾਰੀ ਐਮਐਲਏ ਰਹਿ ਚੁੱਕੇ ਹੈ। ਉਸ ਤੋਂ ਬਾਅਦ ਪਚਾਨਵੇਂ ਦੀ ਜਿਮਨੀ ਚੋਣ ਹੋਈ ਸੀ, ਉਦੋਂ ਮਨਪ੍ਰੀਤ ਬਾਦਲ ਪਹਿਲੀ ਵਾਰੀ ਚੋਣ ਲੜੇ ਸੀ, ਉਹ ਵੀ ਬੈਕ ਟੂ ਬੈਕ ਇੱਥੋਂ ਚਾਰ ਵਾਰੀ ਐਮਐਲਏ ਰਹੇ। ਤੇ ਇਹ ਇਸ ਕਰਕੇ ਜਿਹੜੀ Gidderbaha ਸੀਟ ਹੈ ਉਹ ਬਾਦਲ ਪਰਿਵਾਰ ਦੀ ਆਪਣੀ ਪੁਸ਼ਤੈਨੀ ਸੀਟ ਰਹੀ ਹੈ। ਤੇ ਉੱਨੀ ਸੌ ਪਚਾਨਵੇਂ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਹੀ Akali Dal ਇੱਕੋ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਰਿਵਾਈਵ ਹੋਇਆ ਸੀ ਤੇ ਸਤਾਨਵੇਂ ਵਿੱਚ ਸੱਤਾ 'ਚ ਆਇਆ ਸੀਗਾ। ਤੇ ਹੁਣ ਵੀ ਜਿਹੜੇ ਹਾਲਾਤ ਹੈ, Akali Dal ਦੀ ਜਿਹੜੀ ਕੰਡੀਸ਼ਨ ਹੈ ਬਹੁਤ ਵਧੀਆ ਨਹੀਂ ਹੈ। ਤੇ ਉਸ ਚੱਕਰ 'ਚ ਚਰਚਾਵਾਂ ਦਾ ਬਾਜ਼ਾਰ ਚੱਲ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ Gidderbaha ਤੋਂ ਜਿਮਨੀ ਚੋਣ ਲੜਨੀ ਚਾਹੀਦੀ ਹੈ ਜਾਂ ਕੀ ਅੱਜ ਸੁਖਬੀਰ ਸਿੰਘ ਬਾਦਲ Gidderbaha ਤੋਂ ਜਿਮਨੀ ਚੋਣ ਲੜ ਸਕਦੇ ਨੇ। ਇਹਨਾਂ ਚਰਚਾਵਾਂ ਨੂੰ ਹੋਰ ਬਲ ਮਿਲਿਆ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਦੀ ਜਿਹੜੀ ਐਕਟੀਵਿਟੀ ਹੈ ਉਹ Gidderbaha ਤੋਂ Gidderbaha ਹਲਕੇ 'ਚ ਅਚਾਨਕ ਵਧਾਤੀ। ਉਹਨਾਂ ਨੇ ਉਹਨਾਂ ਨੇ ਜਿਹੜੀ ਆਪਦੀ ਐਕਟੀਵਿਟੀ ਹੈ, ਕੱਲ ਪੂਰਾ ਦਿਨ ਉਹਨਾਂ ਨੇ Gidderbaha ਹਲਕੇ ਵਿੱਚ ਪੂਰਾ ਦਿਨ Gidderbaha ਹਲਕੇ ਵਿੱਚ ਕੈਂਪੇਨ ਕੀਤੀ। Gidderbaha ਦੇ ਪਿੰਡ ਹੈ, ਕੌਣੀ ਪਿੰਡ ਹੋਵੇ, ਖਿੜਕੀਆਂ ਵਾਲਾ ਪਿੰਡ ਹੋਵੇ, ਪੂਰਾ ਦਿਨ ਕੈਂਪੇਨ ਕੀਤੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਇਹ ਕੋਨੀ ਪਿੰਡ ਹੋਇਆ, ਖਿੜਕੀਆਂ ਵਾਲਾ ਪਿੰਡ ਹੋਇਆ, ਦੋਦਾ ਇਲਾਕੇ ਦੇ ਨਾਲ ਲੱਗਦੇ ਪਿੰਡ ਹੈ ਜਿਹੜੇ ਕਿ Akali Dal ਦਾ ਕਿਸੇ ਵੇਲੇ ਗੜ੍ਹ ਮੰਨੇ ਜਾਂਦੇ ਸੀਗੇ। ਤੇ ਸ਼ਾਮ ਨੂੰ ਉਹਨਾਂ ਨੇ ਇੱਕ ਫੇਸਬੁੱਕ ਪੋਸਟ ਵੀ ਪਾਈ ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ Gidderbaha ਉਹਨਾਂ ਦਾ ਪਰਿਵਾਰਿਕ ਹਲਕਾ ਹੈ, ਕਾਫੀ ਪਰਿਵਾਰਾਂ ਨੂੰ ਉਹ ਮਿਲੇ ਜਿਨ੍ਹਾਂ ਦੀ ਵੱਡੇ ਬਾਦਲ ਸਾਹਿਬ ਦੇ ਨਾਲ ਫੋਟੋ ਸੀ, ਕਿਉਂਕਿ ਵੱਡੇ ਬਾਦਲ ਸਾਹਿਬ ਉੱਥੋਂ ਮੈਂ ਦੱਸਿਆ ਪੰਜ ਵਾਰੀ ਐਮਐਲਏ ਰਹੇ ਹੈ ਤੇ ਕਾਫੀ ਐਕਟਿਵ ਰਹੇ ਹੈ। ਤੇ ਹੁਣ ਜਦੋਂ ਅੱਜ ਦਾ ਸਕੇਡਿਊਲ ਸਾਹਮਣੇ ਆਇਆ ਤਾਂ ਅੱਜ ਵੀ ਉਹਨਾਂ ਨੇ ਪੂਰਾ ਜਿਹੜਾ Gidderbaha ਹਲਕੇ ਵਿੱਚ ਉਹ ਕੈਂਪੇਨ ਕਰ ਰਹੇ ਆ ਪੂਰਾ ਦਿਨ।
ਅੱਜ ਵੀ ਜੇ ਸਵੇਰੇ ਤੋਂ ਲੈ ਕੇ ਹੁਣ ਉਹਨਾਂ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੋਏਗਾ, ਤੇ ਹੁਣ ਤੋਂ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ Gidderbaha ਦਾ ਪਿੰਡ ਹੈ ਕੋਠੇ ਅਮਰਗੜ੍ਹ, ਉੱਥੋਂ ਸਾਢੇ ਨੌ ਵਜੇ ਤੋਂ ਉਹਨਾਂ ਦਾ ਪ੍ਰੋਗਰਾਮ ਸ਼ੁਰੂ ਹੋਣਾ ਸੀਗਾ ਤੇ ਸ਼ਾਮ ਨੂੰ ਕੋਟਲੀ ਅਬਲੂ ਤੱਕ ਸੱਤ ਵਜੇ ਤੱਕ ਔਰ ਸਾਢੇ ਛੇ ਵਜੇ ਤੱਕ ਉਹਨਾਂ ਦੇ ਪ੍ਰੋਗਰਾਮ ਹੈ। ਤੇ ਇਹ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਹਜੇ ਪੰਜਾਬ 'ਚ ਤਾਂ ਜ਼ਿਮਨੀ ਚੋਣਾਂ ਅਨਾਉਂਸ ਨਹੀਂ ਹੋਈਆਂ। ਜੇ ਅੱਜ ਤੋਂ ਵੀ ਆਪਾਂ ਸੋਚੀਏ ਤਾਂ ਜ਼ਿਮਨੀ ਚੋਣਾਂ ਅੱਗੇ ਨਵੰਬਰ ਜਾਂ ਦਸੰਬਰ ਤੋਂ ਪਹਿਲਾਂ ਨਹੀਂ ਹੋ ਸਕਦੀਆਂ ਕਿਉਂਕਿ ਅਕਤੂਬਰ ਵਿੱਚ ਹਰਿਆਣਾ, ਜੰਮੂ ਕਸ਼ਮੀਰ ਦੀਆਂ ਚੋਣਾਂ ਵਾਈਂਡ ਅਪ ਹੋਣਗੀਆਂ, ਫਿਰ ਉਸ ਤੋਂ ਬਾਅਦ ਜੇ ਹਫ਼ਤੇ ਦਸ ਦਿਨਾਂ ਬਾਅਦ ਵੀ ਚੋਣ ਕਮਿਸ਼ਨ ਚੋਣਾਂ ਅਨਾਉਂਸ ਕਰਦਾ ਤਾਂ ਉਹ ਜਾ ਕੇ ਨਵੰਬਰ ਜਾਂ ਦਸੰਬਰ ਵਿੱਚ ਹੋਣਗੀਆਂ।
ਜੀ ਜੀ,
ਤਾਂ ਨਵੰਬਰ ਦਸੰਬਰ ਦੇ ਹਿਸਾਬ ਨਾਲ ਵੀ ਤਿੰਨ ਮਹੀਨੇ ਲਗਭਗ ਬਾਕੀ ਹੈ। ਤੇ ਸੁਖਬੀਰ ਸਿੰਘ ਬਾਦਲ ਨੇ ਅਚਾਨਕ ਆਪਦੀਆਂ ਜਿਹੜੀਆਂ ਐਕਟੀਵਿਟੀਜ਼ ਆ ਉਹ Gidderbaha ਹਲਕੇ 'ਚ ਵਧਾ ਦਿੱਤੀ ਹੈ। ਹਾਲਾਂਕਿ ਪੰਜਾਬ ਵਿੱਚ ਚਾਰ ਹਲਕਿਆਂ 'ਚ ਚੋਣਾਂ ਹੋਣੀਆਂ, ਪਰ ਉਹ ਫੋਕਸ ਉਹਨਾਂ ਦਾ Gidderbaha ਤੇ ਹੀ ਜ਼ਿਆਦਾ ਹੈ ਤੇ ਇਹ ਚਰਚਾਵਾਂ ਦਾ ਬਾਜ਼ਾਰ ਮੁੜ ਤੋਂ ਗਰਮ।
ਵਿਨੇਸ਼, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਆਪਣੀ ਪੋਲੀਟੀਕਲ ਸਾਖ ਕਿਵੇਂ ਰਿਵਾਈਵ ਕੀਤੀ ਜਾਏ, ਇਸ ਤੇ ਵੀ ਫੋਕਸ ਕੀਤਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ।
ਬਿਲਕੁਲ ਸਰ, ਮੈਂ ਇਹੀ ਗੱਲ ਕਹੀ ਸੀਗੀ ਕਿ ਇਸ ਵੇਲੇ ਜਿਹੜੀ Akali Dal ਦੀ ਕੰਡੀਸ਼ਨ ਹੈ, ਜੇ ਸੁਖਬੀਰ ਸਿੰਘ ਬਾਦਲ ਚੋਣ ਲੜਦੇ ਹੈ ਤੇ ਚੋਣ ਲੜਨ ਤੋਂ ਬਾਅਦ ਇੱਕ ਤਰੀਕੇ ਨਾਲ ਉਹਨਾਂ ਦਾ ਕੈਡਰ ਬੂਸਟ ਹੁੰਦਾ ਕਿ ਪ੍ਰਧਾਨ ਆਪ ਚੋਣ ਲੜ ਰਹੇ ਹੈ, ਤੇ ਜੇ ਉਸ ਦੇ ਨਤੀਜੇ Akali Dal ਦੇ ਪੱਖ ਵਿੱਚ ਰਹਿੰਦੇ ਹੈ ਤਾਂ ਉਸ ਦਾ Akali Dal ਨੂੰ ਭਵਿੱਖ ਵਿੱਚ ਬਹੁਤ ਫਾਇਦਾ ਹੋ ਸਕਦਾ ਹੈ।
ਹੂੰ ਹੂੰ ਹੂੰ
ਜੇ ਇਸ ਤੋਂ ਇਲਾਵਾ ਜੇ ਸਿਰਫ ਚੋਣ ਲੜਨ ਨਾਲ ਹੀ ਉਹਨਾਂ ਦਾ ਕੈਡਰ ਬੂਸਟ ਹੁੰਦਾ ਹੈ ਕਿ ਜਿਹੜੇ ਪ੍ਰਧਾਨ ਹੈ ਲੀਡ ਕਰਕੇ ਉਹ ਚੋਣ ਲੜ ਰਹੇ। ਦੂਸਰਾ Gidderbaha ਉਹਨਾਂ ਦਾ ਆਪਦਾ ਹਲਕਾ ਰਿਹਾ, ਉਸ ਹਲਕੇ ਤੋਂ Sukhbir Badal ਅਣਜਾਣ ਨਹੀਂ ਹੈ। ਉਸ ਹਲਕੇ ਦਾ ਪੂਰਾ ਪਿੰਡ ਪਿੰਡ, ਇੱਕ ਇੱਕ ਗਲੀ ਗਲੀ ਦਾ ਸੁਖਬੀਰ ਸਿੰਘ ਬਾਦਲ ਨੂੰ ਜਾਣਕਾਰੀ ਹੈ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੇ ਫਿਰ ਮਨਪ੍ਰੀਤ ਬਾਦਲ ਉਸ ਹਲਕੇ 'ਚ ਚੋਣ ਲੜਦੇ ਰਹੇ ਤੇ ਸੁਖਬੀਰ ਸਿੰਘ ਬਾਦਲ ਵੀ ਜਦੋਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਐਮਪੀ ਸੀ ਉਦੋਂ Gidderbaha ਫਰੀਦਕੋਟ ਦਾ ਹੀ ਪਾਰਟ ਸੀ ਤੇ ਉਦੋਂ ਵੀ ਉਸ ਵਿੱਚ ਉਹ ਕਾਫੀ ਐਕਟਿਵ ਰਹੇ ਹੈ।
ਹੂੰ ਹੂੰ
ਤੇ ਇਸ ਕਰਕੇ ਇਹ ਚਰਚਾਵਾਂ ਦਾ ਬਾਜ਼ਾਰ ਚੱਲ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਜਦੋਂ ਲਗਾਤਾਰ ਐਕਟਿਵ ਹੋ ਗਿਆ, ਲਗਾਤਾਰ Gidderbaha ਹਲਕੇ ਤੇ ਫੋਕਸ ਕਰ ਰਿਹਾ, ਕਿ ਵਾਕਿਆ ਹੀ ਸੁਖਬੀਰ ਸਿੰਘ ਬਾਦਲ Gidderbaha ਤੋਂ ਚੋਣ ਲੜਨਗੇ। ਔਰ ਨਾਲ ਖਾਸ ਗੱਲ ਇਹ ਹੈ ਕਿ ਜਿਹੜੇ Gidderbaha ਹਲਕੇ ਦੇ Akali Dal ਦੇ ਇੰਚਾਰਜ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹ ਵੀ ਉਹਨਾਂ ਦੇ ਨਾਲ ਹੈ।
ਹੂੰ
ਉਹਨਾਂ ਨੇ ਵੀ ਕੱਲ੍ਹ ਰਾਤੀ ਫੇਸਬੁੱਕ ਪੋਸਟ ਪਾਈ ਹੈ ਤੇ ਜ਼ਿਕਰ ਕੀਤਾ ਹੈ ਕਿ ਅਸੀਂ ਪ੍ਰਧਾਨ ਜੀ ਨਾਲ ਇਹਨਾਂ ਇਹਨਾਂ ਹਲਕਿਆਂ ਦੇ ਇਹਨਾਂ ਪਿੰਡਾਂ ਵਿੱਚ ਦਾ ਦੌਰਾ ਕੀਤਾ ਤੇ ਅੱਜ ਵੀ ਉਹ ਐਕਟੀਵਿਟੀਜ਼ ਜਾਰੀ ਰਹੇਗੀ। ਤੇ ਇਸ ਕਰਕੇ ਇਹਨਾਂ ਜਿਹੜੀਆਂ ਚਰਚਾਵਾਂ ਨੂੰ ਹੋਰ ਬਲ ਮਿਲਿਆ ਕਿ ਹੁਣ ਵਾਕਿਆ ਹੀ Gidderbaha ਵਿੱਚ ਜਿਹੜਾ ਮੁਕਾਬਲਾ ਹੈ ਆਪਣੇ ਆਪ ਵਿੱਚ ਇੰਟਰਸਟਿੰਗ ਹੋਊਗਾ, ਕਿਉਂਕਿ ਜੇ ਸੁਖਬੀਰ ਸਿੰਘ ਬਾਦਲ ਪਾਰਟੀ ਚੀਫ ਹੋਣ ਦੇ ਨਾਤੇ ਚੋਣ ਲੜਦੇ ਆ ਤਾਂ ਜਿਹੜੀ ਚੋਣ ਹੈ Gidderbaha ਦੀ ਉਹ ਹੋਰ ਵੀ ਜਿਹੜੀ ਹੈ ਰੋਚਕ ਹੋਣ ਦੀ ਸੰਭਾਵਨਾ ਹੈ।
ਹੂੰ
ਜੀ ਸਰ,
ਵਿਨੇਸ਼, ਮੈਂ ਉਹੀ ਜ਼ਿਕਰ ਕਰ ਰਹੀ ਸੀ, ਹਾਲਾਂਕਿ ਬਾਗੀ ਧੜੇ 'ਚ ਬਗਾਵਤ ਲਗਾਤਾਰ ਜਾਰੀ ਹੈ। ਜੇ ਸੁਖਬੀਰ ਸਿੰਘ ਬਾਦਲ ਉੱਥੋਂ ਕੈਂਡੀਡੇਟ ਐਲਾਨੇ ਜਾਂਦੇ ਨੇ ਤੇ ਅਸੀਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ Akali Dal ਨੂੰ ਇੱਕ ਸੰਜੀਵਨੀ ਆ ਜੋ ਹੈ ਕੈਂਡੀਡੇਚਰ ਜੋ ਹੈ ਹੋ ਸਕਦਾ ਹੈ।
ਬਿਲਕੁਲ। ਹਾਲਾਂਕਿ ਦੇਖੋ ਸਰਬ, ਹਜੇ ਜਿਵੇਂ ਮੈਂ ਦੱਸਿਆ ਕਿ ਚੋਣਾਂ ਹਜੇ ਅਨਾਉਂਸ ਨਹੀਂ ਹੋਈਆਂ, ਕਾਫੀ ਦੂਰ ਹੈ ਹਜੇ ਚੋਣਾਂ, ਕੈਂਡੀਡੇਟ ਤਾਂ ਹਜੇ ਖੈਰ Akali Dal ਨਹੀਂ ਡਿਕਲੇਅਰ ਕਰੂਗਾ, ਪਰ ਇਹ ਹੈ ਕਿ ਜਦੋਂ ਪ੍ਰਧਾਨ ਕਿਸੇ ਵੀ ਪਾਰਟੀ ਦਾ ਪ੍ਰਧਾਨ ਜਾ ਕੇ ਐਕਟੀਵਿਟੀ ਕਰਦਾ ਤਾਂ ਜਿਹੜਾ ਲੋਕਲ ਵਰਕਰ ਹੁੰਦਾ, ਲੋਕਲ ਕੈਡਰ ਹੁੰਦਾ, ਉਹ ਆਪਣੇ ਆਪ ਵਿੱਚ ਬੂਸਟ ਹੋ ਜਾਂਦਾ ਹੈ।
ਹੂੰ
ਸਿਰਫ ਉਸ ਹਲਕੇ ਦਾ ਹੀ ਨਹੀਂ, ਉਸ ਦੇ ਆਸੇ-ਪਾਸੇ ਹਲਕਿਆਂ ਦਾ ਵੀ, ਭਾਵੇਂ Gidderbaha ਹੋਵੇ ਭਾਵੇਂ ਮੁਕਤਸਰ ਹੋਵੇ, ਉਸ ਦੇ ਨਾਲ ਲੱਗਦਾ ਲੰਬੀ ਹਲਕਾ ਦਾ ਬਾਦਲ ਪਰਿਵਾਰ ਦਾ ਆਪਦਾ ਹੀ ਹਲਕਾ ਰਿਹਾ, ਨਾਲ ਮਲੋਟ ਮਲੋਟ ਹਲਕੇ ਵਿੱਚ ਵੀ ਬਾਦਲ ਪਰਿਵਾਰ ਕਾਫੀ ਐਕਟਿਵ ਰਿਹਾ। ਤੇ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਮੁਕਤਸਰ ਜ਼ਿਲ੍ਹਾ ਇੱਕ ਤਰੀਕੇ ਨਾਲ ਐਕਟਿਵ ਹੋ ਚੁੱਕਿਆ, ਕਿਉਂਕਿ ਜਦੋਂ ਪ੍ਰਧਾਨ ਕੈਂਪੇਨ ਕਰਦੇ ਆ ਤਾਂ ਆਸੇ-ਪਾਸੇ ਦੇ ਹਲਕਿਆਂ ਦੇ ਲੋਕ ਵੀ ਉੱਥੇ ਪਹੁੰਚਦੇ ਆ ਪ੍ਰਧਾਨ ਦੀ ਸਪੋਰਟ ਵਿੱਚ।
ਹੂੰ
ਇਸ ਕਰਕੇ ਸੁਭਾਵਿਕ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਉਸ ਹਲਕੇ ਵਿੱਚ ਲਗਾਤਾਰ ਐਕਟਿਵ ਰਹਿੰਦੇ ਆ ਜਾਂ ਚੋਣ ਲੜਦੇ ਆ ਤਾਂ Akali Dal ਦਾ ਜਿਹੜਾ Akali Dal ਨੂੰ ਸੰਜੀਵਨੀ ਮਿਲ ਸਕਦੀ ਹੈ ਤੇ Akali Dal ਦਾ ਪੂਰਾ ਵਰਕਰ ਤੇ ਕੈਡਰ ਬੇਸ ਹੈ ਜਿਹੜਾ ਬੂਸਟ ਹੋ ਸਕਦਾ ਹੈ।
ਹੂੰ
ਜੀ ਸਰ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਵਿਨੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਬਾਈ ਇਲੈਕਸ਼ਨ ਜ਼ਿਮਨੀ ਚੋਣ Gidderbaha ਤੋਂ ਲੜ ਸਕਦੇ ਨੇ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ ਦੀ ਅਸੀਂ ਗੱਲ ਕਰੀਏ ਤੇ ਰਾਜਾ ਵੜਿੰਗ ਉੱਥੋਂ ਜੇਤੂ ਹੋਏ ਸੀ। ਹਾਲਾਂਕਿ ਦੋ ਹਜ਼ਾਰ ਸਤਾਰਾਂ 'ਚ ਵੀ ਅੱਜ ਸੀਟ ਹੈ ਕਾਂਗਰਸ ਦੇ ਵੱਲੋਂ ਹੀ ਜਿੱਤੀ ਗਈ ਸੀ। ਰਾਜਾ ਵੜਿੰਗ ਉੱਥੋਂ ਐਮਐਲਏ ਨਿਯੁਕਤ ਹੋਏ ਸੀ। ਦੋ ਹਜ਼ਾਰ ਬਾਈ 'ਚ ਵੀ ਬੈਕ ਟੂ ਬੈਕ ਉਹ ਉੱਥੋਂ ਜਿੱਤੇ ਸੀ। ਹਾਲਾਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਸ ਦੀ ਅਸੀਂ ਗੱਲ ਕਰੀਏ ਤੇ ਰਾਜਾ ਵੜਿੰਗ ਪੰਜਾਬ ਕਾਂਗਰਸ ਪ੍ਰਧਾਨ ਬਕਾਇਦਾ ਕੈਂਡੀਡੇਟ ਲੁਧਿਆਣਾ ਲੋਕ ਸਭਾ ਸੀਟ ਤੋਂ ਚੋਣ ਮੈਦਾਨ 'ਚ ਉਤਰੇ ਸੀ। ਹਾਲਾਂਕਿ ਉੱਥੋਂ ਜਿੱਤ ਵੀ ਗਏ, ਜਿਸ ਤੋਂ ਬਾਅਦ Gidderbaha ਦੀ ਜੋ ਸੀਟ ਹੈ ਉਹ ਖਾਲੀ ਹੋ ਚੁੱਕੀ ਹੈ ਤੇ ਚਾਰ ਸੀਟਾਂ ਨੇ, ਅਸੈਂਬਲੀ ਸੀਟਾਂ ਨੇ ਜਿੱਥੇ ਕਿ ਬਾਈ ਇਲੈਕਸ਼ਨ ਹੋਣੀਆਂ ਨੇ। ਪਰ Gidderbaha ਸੀਟ ਹੌਟ ਸੀਟ ਮੰਨੀ ਜਾ ਰਹੀ ਹੈ ਕਿਉਂਕਿ ਕਿਆਸ ਚਰਚਾਵਾਂ ਦਾ ਬਾਜ਼ਾਰ ਬੇਹੱਦ ਹੀ ਗਰਮ ਹੈ, ਕਿਉਂਕਿ ਇਸ ਜੋ ਹੈ ਸੀਟ ਤੋਂ, ਅਸੈਂਬਲੀ ਸੀਟ ਤੋਂ ਬਾਈ ਇਲੈਕਸ਼ਨ ਸੁਖਬੀਰ ਸਿੰਘ ਬਾਦਲ ਜੋ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ ਖੁਦ ਉੱਥੋਂ ਲੜ ਸਕਦੇ ਨੇ, ਕਿਉਂਕਿ ਜੋ ਕੇਡਰ ਹੈ, ਵਰਕਰਸ ਦੀ ਡਿਮਾਂਡ ਹੈ ਕਿ ਸੁਖਬੀਰ ਸਿੰਘ ਬਾਦਲ ਖੁਦ ਉੱਥੋਂ ਚੋਣ ਮੈਦਾਨ 'ਚ ਉਤਰਨ। ਜ਼ਿਕਰਯੋਗ ਹੈ ਕਿ ਇੱਥੋਂ ਭੱਜੋ ਨੇ ਅੱਸੀ ਤੇ ਉੱਨੀ ਸੌ ਪਚਾਸੀ 'ਚ ਬੈਕ ਟੂ ਬੈਕ ਉਹਨਾਂ ਦੇ ਵੱਲੋਂ ਆ ਵਿਧਾਨ ਸਭਾ ਸੀਟ ਜਿੱਤੀ ਗਈ ਸੀ। ਤੇ ਇਸ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਮਨਪ੍ਰੀਤ ਸਿੰਘ ਬਾਦਲ ਦੀ ਤੇ ਉਹ ਵੀ ਚਾਰ ਵਾਰ ਇੱਥੋਂ ਵਿਧਾਇਕ ਰਹੇ ਨੇ। ਤੇ ਕਹਿ ਸ਼੍ਰੋਮਣੀ Akali Dal ਦਾ ਰਹੀ ਹੈ ਆ ਸੀਟ ਤੇ ਇਸ ਦੇ ਚਲਦੇ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਇੱਥੋਂ ਕੈਂਡੀਡੇਟ ਐਲਾਨੇ ਜਾ ਸਕਦੇ।